ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵਿਕਰਮਜੀਤ ਸੰਧੂ, YouTube channel Sandhu Mini Mart ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ HR number K10 2010 model. ਹਾਂਜੀ, Alto K10 2010 model, total 80,000 kilometre ਚੱਲੀ ਹੋਈ, ਸਿਲਵਰ ਕਲਰ ਦੇ ਵਿੱਚ ਬਹੁਤ ਸੋਹਣੀ ਗੱਡੀ। ਹਾਂਜੀ, ਇੰਜਨ ਗੇਅਰ ਦੀ ਗੱਡੀ ਦੀ ਬਿਲਕੁਲ ਬਾਈ ਹੋਣੀ ਕਹਿੰਦੇ ਸਾਡੀ ਗਰੰਟੀ ਹੈ। ਘਰੇਲੂ ਗੱਡੀ ਹੈ ਜੀ, HR number ਆ ਤੇ ਸਾਰੀ ਜਿਹੜੀ ਗੱਡੀ ਬਿਲਕੁਲ ਜੈਨੂਅਨ ਹੈ ਜੀ। 80,000 ਜਿਹੜੀ ਕਿਲੋਮੀਟਰ ਚੱਲੀ ਹੋਈ ਹੈ, 80,000 ਕਿਲੋਮੀਟਰ ਬਿਲਕੁਲ ਜੈਨੂਅਨ ਚੱਲੀ ਹੋਈ ਗੱਡੀ ਹੈ ਜੀ, ਸਿਲਵਰ ਕਲਰ ਦੇ ਵਿੱਚ। ਤੇ ਗੱਡੀ ਦੇ ਟਾਇਰ ਟੱਪਾ ਬਿਲਕੁਲ ਗੱਡੀ ਦਾ ਓਕੇ ਪਿਆ ਜੀ, ਗੱਡੀ ਦੇ ਸਾਰੇ ਕਾਗਜ਼ ਓਕੇ ਨੇ ਜੀ ਤੇ ਤੁਹਾਨੂੰ ਗੱਡੀ ਜ਼ਰੂਰ ਪਸੰਦ ਆਊਗੀ। ਸੋ ਗੱਡੀ ਵੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਇੱਕ ਗੁਜ਼ਾਰਿਸ਼ ਹੋਰ ਕਰਾਂਗੇ, ਜੇ ਤੁਸੀਂ ਵੀ ਕਿਸੇ ਆਪਣੇ ਸਾਧਨ ਦੀ ਐਡਵਰਟਾਈਜ਼ਮੈਂਟ ਕਰਵਾਉਣੀ ਹੈ ਜਾਂ ਕਿਸੇ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਕਰਵਾਉਣੀ ਹੈ ਤਾਂ ਇਹ ਸੇਵਾ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਨਿਭਾਉਂਦੇ ਹਾਂ। ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ 941734061। ਤੁਸੀਂ ਕਦੇ ਵੀ ਕਾਲ ਜਾਂ WhatsApp ਕਰਕੇ ਤੁਸੀਂ ਇਸ ਨੰਬਰ ਤੇ ਮੈਨੂੰ ਆਪਣੀ ਡਿਟੇਲ ਭੇਜ ਸਕਦੇ ਹੋ ਤੇ ਆਪਦੇ ਕਿਸੇ ਵੀ ਬਿਜ਼ਨਸ ਦੀ ਜਾਂ ਸਾਧਨ ਦੀ ਐਡਵਰਟਾਈਜ਼ਮੈਂਟ ਬਿਲਕੁਲ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ। ਹਾਂਜੀ, ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਓ ਵੇਖਦੇ ਹਾਂ 2010 ਮਾਡਲ HR number Alto K10 VXI, ਬਹੁਤ ਸੋਹਣੀ ਗੱਡੀ ਹੈ ਜੀ, ਫਸਟ ਓਨਰ ਹੈ ਗੱਡੀ। ਹਾਂਜੀ, ਫਸਟ ਓਨਰ ਗੱਡੀ ਹੈ ਜੀ, ਸਿਲਵਰ ਕਲਰ ਦੇ ਵਿੱਚ। ਸੋ ਆਓ ਪਹਿਲਾਂ ਗੱਡੀ ਵੇਖਦੇ ਹਾਂ ਤੇ ਫਿਰ ਆਪਾਂ ਰੇਟ ਦੀ ਗੱਲ ਕਰਾਂਗੇ। ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਹੀ ਰੱਖਿਆ, ਸੋ ਰੇਟ ਸੁਣ ਕੇ ਤੁਹਾਨੂੰ ਗੱਡੀ ਬਿਲਕੁਲ ਪਸੰਦ ਆਊਗੀ। ਆਓ ਪਹਿਲਾਂ ਗੱਡੀ ਵੇਖੀਏ, ਬਾਕੀ ਗੱਲਾਂ ਆਪਾਂ ਬਾਅਦ ਚ ਕਰਦੇ। ਹਾਂਜੀ, ਇਹ ਸੀ Alto VXI 2010 model K10 silver colour ਦੇ ਵਿੱਚ ਬਹੁਤ ਸੋਹਣੀ ਗੱਡੀ। ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਜੇ ਰੇਟ ਦੀ ਗੱਲ ਕਰੀਏ ਤਾਂ ਬਾਈ ਦੀ ਜਿਹੜੀ ਡਿਮਾਂਡ ਹੈ 1,50,000 ਰੁਪਈਆ ਬਾਈ ਕਹਿੰਦੇ ਅਸੀਂ ਗੱਡੀ ਦੀ ਡਿਮਾਂਡ ਕਰਦੇ ਹਾਂ, ਬਾਕੀ ਮੌਕੇ ਤੇ ਉਹ ਕਹਿੰਦੇ ਨੇ ਕਿ ਅਸੀਂ ਉੱਤੇ ਨੀਚੇ ਕਰ ਲਾਂਗੇ ਜੀ। ਸੋ ਜੇ ਤੁਸੀਂ ਸਾਡੇ ਚੈਨਲ ਦਾ ਨਾਮ ਲੈ ਕੇ ਓਨਰ ਨੂੰ ਫੋਨ ਕਰੋਗੇ ਤਾਂ ਓਨਰ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲ ਰਿਹਾ, ਉਹ ਤੇ ਕਾਲ ਕਰਕੇ ਤੁਸੀਂ ਜਿਹੜਾ ਸਕਰੀਨ ਤੇ ਜੇ ਨੰਬਰ ਚੱਲ ਰਿਹਾ ਤੇ ਕਾਲ ਕਰਕੇ ਤੁਸੀਂ ਓਨਰ ਨਾਲ ਗੱਲ ਕਰ ਸਕਦੇ ਹੋ, ਮਾਲਕ ਨਾਲ, ਤੇ ਗੱਡੀ ਖਰੀਦ ਸਕਦੇ ਹੋ। ਹਾਂਜੀ, ਸੋ ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।